ਦੋਸਤੋ, ਸਭ ਤੋਂ ਪਹਿਲਾਂ ਕਿਹੜੇ ਦੇਸ਼ ਨੇ ਬਣਾਈ ਸੀ ਬੁਲੇਟ ਟ੍ਰੇਨ? ਕਿਹੜੇ ਪੰਛੀ ਨੂੰ ਦੇਖ ਕੇ ਬਣਾਇਆ ਗਿਆ ਸੀ ਇਸ ਦਾ ਡਿਜ਼ਾਈਨ? ਆਓ ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, ਟ੍ਰੇਨ ਦਾ ਜ਼ਿਕਰ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਜੋ ਨਾਂ ਆਉਂਦਾ ਹੈ ਉਹ ਹੈ ਬੁਲੇਟ ਟ੍ਰੇਨ, ਕਿਉਂਕਿ ਬੁਲੇਟ ਟ੍ਰੇਨ ਆਪਣੀ ਸਪੀਡ ਲਈ ਜਾਣੀ ਜਾਂਦੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਭਾਰਤ 'ਚ ਬੁਲੇਟ ਟ੍ਰੇਨ ਚਲਾਉਣ ਦਾ ਸੁਪਨਾ ਜਲਦ ਹੀ ਪੂਰਾ ਹੋਣ ਵਾਲਾ ਹੈ? ਦੇਸ਼ ਦਾ ਪਹਿਲਾ high speed railway project Mumbai Ahmedabad ਵਿਚਕਾਰ ਬਣਾਇਆ ਜਾ ਰਿਹਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਜਾਪਾਨ ਵਿੱਚ ਬੁਲੇਟ ਟ੍ਰੇਨ ਕਿਵੇਂ ਸ਼ੁਰੂ ਹੋਈ ਸੀ? ਦੋਸਤੋ, ਜਾਣਕਾਰੀ ਦੇ ਅਨੁਸਾਰ ਪੰਜ ਸੌ ਪੰਦਰਾਂ ਕਿਲੋਮੀਟਰ ਲੰਬੀ ਟੋਕਾਈਡੋ ਸ਼ਿੰਕਾਨਸੇਨ ਵਾਲੀ ਦੁਨੀਆ ਦੀ ਸਭ ਤੋਂ ਹਾਈ ਸਪੀਡ ਰੇਲ ਲਾਈਨ ਹੈ, ਜਿਸ ਨੇ ਉੱਨੀ ਸੌ ਚੌਂਹਠ ਦੇ ਉਦਘਾਟਨ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਦੇ ਚਾਰ ਪੁਆਇੰਟ ਨੌਂ ਬਿਲੀਅਨ ਯਾਤਰੀਆਂ ਨੂੰ ਢੋਇਆ ਹੈ। ਜਾਪਾਨ ਵਿੱਚ ਜ਼ਿਆਦਾਤਰ ਲੋਕ ਰੇਲ ਰਾਹੀਂ ਸਫ਼ਰ ਕਰਦੇ ਹਨ। ਇੱਕ ਅੰਦਾਜ਼ੇ ਮੁਤਾਬਕ ਇੱਥੇ ਹਰ ਰੋਜ਼ ਚੌਂਹਠ ਮਿਲੀਅਨ ਲੋਕ ਰੇਲਾਂ ਰਾਹੀਂ ਸਫ਼ਰ ਕਰਦੇ ਹਨ। ਇਹ ਦੁਨੀਆ ਦੇ ਕਿਸੇ ਵੀ ਦੇਸ਼ ਦੇ ਮੁਕਾਬਲੇ ਸਭ ਤੋਂ ਵੱਧ ਗਿਣਤੀ ਹੈ। ਦੋਸਤੋ, ਭਾਰਤ ਦਾ ਪਹਿਲਾ ਹਾਈਵੇ ਸਪੀਡ ਪ੍ਰੋਜੈਕਟ ਮੁੰਬਈ ਅਹਿਮਦਾਬਾਦ ਵਿਚਕਾਰ ਬਣਾਇਆ ਜਾ ਰਿਹਾ ਹੈ। ਇਸ ਪ੍ਰੋਜੈਕਟ ਦਾ ਪਹਿਲਾ ਹਿੱਸਾ ਦੋ ਹਜ਼ਾਰ ਛੱਬੀ ਵਿੱਚ ਸ਼ੁਰੂ ਹੋਣ ਦੀ ਸੰਭਾਵਨਾ ਹੈ। ਦੋਸਤੋ, ਜਾਣਕਾਰੀ ਦੇ ਮੁਤਾਬਕ ਇਸ ਤੇ ਜਾਪਾਨ ਦੀ ਸ਼ਿਨਕਾਨਸੇਨ ਈ ਪੰਜ ਸੀਰੀਜ਼ ਦੀ ਬੁਲਟ ਟ੍ਰੇਨ ਚੱਲੇਗੀ, ਜਿਸ ਟ੍ਰੇਨ ਦਾ ਅਗਲਾ ਹਿੱਸਾ ਪੰਦਰਾਂ ਮੀਟਰ ਲੰਬਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਤਿੰਨ ਸੌ ਵੀਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣ ਵਾਲੀਆਂ ਇਹਨਾਂ ਟ੍ਰੇਨਾਂ ਦਾ ਸਫ਼ਰ ਸਭ ਤੋਂ ਸੁਰੱਖਿਅਤ ਮੰਨਿਆ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇੱਕ ਸਮਾਂ ਸੀ ਜਦੋਂ ਮੰਨਿਆ ਜਾਂਦਾ ਸੀ ਕਿ ਇਹਨਾਂ ਬੁਲਟ ਟ੍ਰੇਨਾਂ ਨੂੰ ਰੋਕਣਾ ਪੈ ਸਕਦਾ ਹੈ, ਪਰ ਇੱਕ ਪੰਛੀ ਕਿੰਗਫਿਸ਼ਰ ਨੇ ਇਸ ਨੂੰ ਨਵਾਂ ਰੂਪ ਦਿੱਤਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹਨਾਂ ਟ੍ਰੇਨਾਂ ਦੇ ਡਿਜ਼ਾਈਨ 'ਚ ਕਾਫੀ ਦਿੱਕਤਾਂ ਆਈਆਂ ਸਨ। ਜਦੋਂ ਟ੍ਰੇਨ ਸੁਰੰਗਾਂ 'ਚੋਂ ਬਾਹਰ ਨਿਕਲਦੀ ਤਾਂ ਇਸ ਦੇ ਇੰਨਾ ਰੌਲਾ ਪਾਇਆ ਕਿ ਲੋਕਾਂ ਲਈ ਬਰਦਾਸ਼ਤ ਕਰਨਾ ਮੁਸ਼ਕਲ ਹੋ ਗਿਆ। ਇਹ ਟ੍ਰੇਨ ਜਿੱਥੋਂ ਦੀ ਲੰਘੀ, ਉਸ ਦੇ ਨੇੜੇ ਰਹਿੰਦੇ ਲੋਕਾਂ ਲਈ ਇਸ ਦਾ ਰੌਲਾ ਬਰਦਾਸ਼ਤ ਕਰਨਾ ਆਸਾਨ ਨਹੀਂ ਸੀ। ਇਸ ਦਾ ਕਾਰਨ ਇਹ ਸੀ ਕਿ ਜਦੋਂ ਟ੍ਰੇਨ ਸੁਰੰਗ ਤੋਂ ਬਾਹਰ ਨਿਕਲੀ ਤਾਂ ਬੰਦ ਥਾਂ ਕਾਰਨ ਹਵਾ ਨੂੰ ਅੱਗੇ ਧੱਕਾ ਦਿੱਤਾ। ਇਸ ਨਾਲ ਹਵਾ ਦਾ ਦਬਾਅ ਵੱਧਦਾ ਹੈ। ਰੇਲ ਗੱਡੀ ਬੰਦੂਕ ਵਿੱਚੋਂ ਚੱਲੀ ਗੋਲੀ ਵਾਂਗ ਨਿਕਲਦੀ ਹੈ। ਇਸ ਕਾਰਨ ਸੱਤਰ ਡੈਸੀਬਲ ਤੋਂ ਵੱਧ ਦੀ ਆਵਾਜ਼ ਪੈਦਾ ਹੋਈ ਅਤੇ ਜਿਸ ਕਾਰਨ ਚਾਰੇ ਪਾਸੇ ਚਾਰ ਸੌ ਮੀਟਰ ਦੀ ਦੂਰੀ ਤੱਕ ਰਹਿਣ ਵਾਲੇ ਲੋਕ ਪ੍ਰਭਾਵਿਤ ਹੋਏ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇੰਜੀਨੀਅਰਾਂ ਨੂੰ ਟ੍ਰੇਨ ਦੀ ਸ਼ਕਲ ਨੂੰ ਮੁੜ ਡਿਜ਼ਾਈਨ ਕਰਨ ਦੀ ਚੁਣੌਤੀ ਦਾ ਸਾਹਮਣਾ ਕਰਨਾ ਪਿਆ ਤਾਂ ਜੋ ਇਸ ਦੇ ਰੌਲੇ ਨੂੰ ਘੱਟ ਕੀਤਾ ਜਾ ਸਕੇ। ਜਾਪਾਨੀ ਰੇਲਵੇ ਦੇ ਤਕਨੀਕੀ ਵਿਕਾਸ ਵਿਭਾਗ ਦੇ ਜਨਰਲ ਮੈਨੇਜਰ ਅਤੇ ਇੰਜੀਨੀਅਰਿੰਗ ਜਿਸ ਨੂੰ ਠੀਕ ਕਰਨ ਲਈ ਇੱਕ ਹੱਲ ਲੱਭ ਰਹੇ ਸਨ। ਉਸ ਸਮੇਂ ਦੌਰਾਨ ਨੈਕਟੂਸ ਨੇ ਆਪਣੇ ਪੰਛੀ ਦੇਖਣ ਦੇ ਤਜਰਬਿਆਂ ਤੋਂ ਕਿੰਗਫਿਸ਼ਰ ਨੂੰ ਯਾਦ ਕੀਤਾ, ਕਿਉਂਕਿ ਕਿੰਗਫਿਸ਼ਰ ਇੱਕ ਅਜਿਹਾ ਪੰਛੀ ਹੈ ਜੋ ਇੰਨੀ ਤੇਜ਼ ਰਫ਼ਤਾਰ ਨਾਲ ਆਪਣੇ ਸ਼ਿਕਾਰ ਦਾ ਸ਼ਿਕਾਰ ਕਰਨ ਲਈ ਪਾਣੀ ਵਿੱਚ ਡੁਬਕੀ ਮਾਰਦਾ ਹੈ ਅਤੇ ਬੜੀ ਆਸਾਨੀ ਨਾਲ ਇੱਕ ਛਣ ਵਿੱਚ ਹੀ ਬਾਹਰ ਨਿਕਲਦਾ ਹੈ। ਇਸ ਤੋਂ ਬਾਅਦ ਜਾਪਾਨੀ ਇੰਜੀਨੀਅਰ ਨੈਕਟਸੂ ਨੇ ਬੁਲਟ ਟ੍ਰੇਨ ਦੇ ਅਗਲੇ ਹਿੱਸੇ ਨੂੰ ਕਿੰਗਫਿਸ਼ਰ ਦੀ ਚੁੰਝ ਵਾਂਗ ਡਿਜ਼ਾਈਨ ਕੀਤਾ। ਇਸ ਨਾਲ ਨਾ ਸਿਰਫ ਸ਼ੋਰ ਘੱਟ ਹੋਇਆ, ਸਗੋਂ ਟ੍ਰੇਨ ਦੇ ਈਂਧਨ ਦੀ ਵੀ ਖਪਤ ਘੱਟ ਹੋ ਗਈ। ਡਿਜ਼ਾਈਨ ਬਦਲਣ ਤੋਂ ਬਾਅਦ ਰੇਲ ਗੱਡੀ ਹੁਣ ਤਿੰਨ ਸੌ ਵੀਹ ਕਿਲੋਮੀਟਰ ਰਫ਼ਤਾਰ ਦੀ ਘੰਟੇ ਨਾਲ ਚੱਲ ਸਕਦੀ ਹੈ ਅਤੇ ਸਰਕਾਰ ਦੁਆਰਾ ਨਿਰਧਾਰਤ ਸਖਤ ਸ਼ੋਰ ਮਾਪਦੰਡਾਂ ਨੂੰ ਪੂਰਾ ਕਰਨ ਲਈ ਸਫਲ ਰਹੀ ਹੈ।